ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਕੇ ਬੁਲਾਉਂਦੀ ਹੈ ਮਿਲਣ ਵਾਸਤੇ, ਤੇ ਮੰਮੀ ਜੀ ਵੀ ਅਮਨ ਦੇ ਕਹਿਣ ਤੇ ਤੇ ਆਪਣੇ ਦਿਲ ਦੇ ਕਹਿਣ ਤੇ ਪ੍ਰੀਤ ਨੂੰ ਮਿਲਣ ਵਾਸਤੇ ਚਲੇ ਜਾਂਦੇ ਹਨ। ਪਰ ਜਦੋਂ ਪ੍ਰੀਤ ਨੂੰ ਮਿਲਦੇ ਹਨ ਤਾਂ ਉਸਦੀ ਹਾਲਤ ਦੇਖ ਕੇ ਹੈਰਾਨ ਹੋ ਜਾਂਦੇ ਹਨ। ਉਸ ਤੋਂ ਬਾਅਦ ਜਦੋਂ ਪ੍ਰੀਤ ਆਪਣੇ ਘਰ ਜਾਂਦੀ ਹੈ ਤਾਂ ਵਿੱਕੀ ਦੇ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਉਹ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਉਸ ਨੂੰ ਬਚਾ ਲਿਆ ਜਾਂਦਾ ਹੈ। ਜਿਨ੍ਹਾਂ ਵੱਲੋਂ ਉਸ ਨੂੰ ਬਚਾਇਆ ਜਾਂਦਾ ਹੈ, ਉਹ ਉਸ ਨੂੰ ਕਹਿੰਦੇ ਨੇ ਕਿ ਤੂੰ ਆਪਣੇ ਘਰ ਵਾਲੇ ਦੀ ਰਿਪੋਰਟ ਥਾਣੇ ਵਿੱਚ ਕਰਾ, ਜੇਕਰ ਉਹ ਤੇਰੇ ਨਾਲ ਐਦਾਂ ਕਰ ਰਿਹਾ ਹੈ। ਇੱਕ ਤਾਂ ਉਹ ਤੈਨੂੰ ਘਰੋਂ ਭਜਾ ਕੇ ਵਿਆਹ ਕਰਾ ਕੇ ਲੈ ਕੇ ਆਇਆ ਹੈ ਝੂਠ ਬੋਲ ਕੇ, ਦੂਸਰਾ ਉਹ ਹੁਣ ਤੈਨੂੰ ਆਪਣਾ ਕੋਈ ਖਰਚਾ ਪਾਣੀ ਨਹੀਂ ਦਿੰਦਾ ਤੇ ਤੈਨੂੰ ਟੌਰਚਰ ਕਰਦਾ ਹੈ, ਤੇ ਤੂੰ ਆਪਣੀ ਸੱਸ ਦੇ ਖਿਲਾਫ ਵੀ ਕੰਪਲੇਂਟ ਥਾਣੇ ਵਿੱਚ ਕਰ ਸਕਦੀ ਹੈ। ਜੇਕਰ ਤੇਰੇ ਘਰ ਵਾਲੇ ਤੇਰੇ ਨਾਲ ਨਹੀਂ ਖੜ੍ਹੇ ਤਾਂ ਕੋਈ ਗੱਲ ਨਹੀਂ, ਪਰ ਇਸ ਦੇਸ਼ ਦਾ ਕਾਨੂੰਨ ਅਜੇ ਬਹੁਤ ਬਲਵਾਨ ਹੈ। ਤੂੰ ਇੱਕ ਕੰਪਲੇਂਟ ਕਰਾ ਤੇ ਉਹਨਾਂ ਮਾਂ ਪੁੱਤਾਂ ਨੂੰ ਦੋਨਾਂ ਨੂੰ ਥਾਣੇ ਵਿੱਚ ਫਸਾ, ਬੰਦ ਕਰਾ, ਫਿਰ ਦੇਖੋ ਤੇਰੇ ਅੱਗੇ ਪਿੱਛੇ ਕਿਵੇਂ ਘੁੰਮਦੇ ਹਨ। ਪ੍ਰੀਤ ਇਹ ਸਾਰੀਆਂ ਗੱਲਾਂ ਕਵਲ ਨਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਇੱਕ ਡਰਾਮਾ ਕਰਨ ਲੱਗੀ ਹਾਂ। ਉਹ ਡਰਾਮਾ ਇਹ ਹੈ ਕਿ ਅਸੀਂ ਮੰਮੀ ਤੇ ਵਿੱਕੀ ਦੇ ਖਿਲਾਫ ਥਾਣੇ ਵਿੱਚ ਕੰਪਲੇਂਟ ਕਰਨੀ ਹੈ ਝੂਠੀ ਮੂਠੀ, ਤਾਂ ਜੋ ਕਿ ਇਹ ਬੰਦੇ ਬਣ ਸਕਣ। ਕਵਲ ਵੀ ਉਸ ਦੇ ਨਾਲ ਮਿਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਇਸ ਡਰਾਮੇ ਵਿੱਚ ਸ਼ਾਮਲ ਹਾਂ। ਉਹ ਸੰਦੀਪ ਨੂੰ ਵੀ ਇਹਦੇ ਵਿੱਚ ਸ਼ਾਮਲ ਕਰ ਲੈਂਦੇ ਹਨ। ਪ੍ਰੀਤ ਥਾਣੇ ਜਾਂਦੀ ਹੈ ਤੇ ਉੱਥੇ ਜਾ ਕੇ ਕੰਪਲੇਂਟ ਲਿਖਾਉਂਦੀ ਹੈ ਵਿੱਕੀ ਤੇ ਆਪਣੀ ਸੱਸ ਦੇ ਖਿਲਾਫ ਕਿ ਵਿੱਕੀ ਉਸ ਨੂੰ ਬਹੁਤ ਮਾਰ ਕਟਾਈ ਕਰਦਾ ਹੈ ਤੇ ਨਾਲ ਹੀ ਉਹ ਉਸ ਨੂੰ ਭਜਾ ਕੇ ਘਰੋਂ ਲੈ ਕੇ ਆਇਆ, ਉਸਨੇ ਵਿਆਹ ਕਰਾਇਆ ਤੇ ਹੁਣ ਉਹ ਉਸ ਨਾਲ ਬਹੁਤ ਜ਼ਿਆਦਾ ਬਦਸਲੂਕੀ ਕਰਦਾ ਹੈ ਤੇ ਸੱਸ ਵੀ ਉਸ ਨੂੰ ਬਹੁਤ ਜ਼ਿਆਦਾ ਟੌਰਚਰ ਕਰਦੀ ਹੈ। ਇਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਜਦੋਂ ਪੁਲਿਸ ਵਾਲੇ ਘਰ ਆਉਂਦੇ ਹਨ ਤੇ ਵਿੱਕੀ ਨੂੰ ਚੱਕ ਕੇ ਲੈ ਜਾਂਦੇ ਹਨ ਤੇ ਮਾਂ ਦੁਹਾਈਆਂ ਪਾਉਂਦੀ ਹੈ ਕਿ ਹਾਂ ਹਾਂ, ਮੇਰੇ ਪੁੱਤਰ ਨੂੰ ਨਾ ਲੈ ਕੇ ਜਾਓ। ਪਰ ਜਿਵੇਂ ਤੁਹਾਨੂੰ ਪਤਾ ਹੈ ਕਿ ਸੰਦੀਪ, ਕਵਲ ਤੇ ਪ੍ਰੀਤੀ ਨੇ ਇਹ ਸਾਰਾ ਡਰਾਮਾ ਕੀਤਾ ਹੈ ਵਿੱਕੀ ਨੂੰ ਬੰਦਾ ਬਣਾਉਣ ਵਾਸਤੇ, ਤਾਂ ਉਹ ਸਾਰੇ ਜਣੇ ਕਹਿੰਦੇ ਹਨ ਕਿ ਨਹੀਂ, ਇਸ ਨੂੰ ਕਿਸੇ ਨੇ ਨਹੀਂ ਬਚਾਉਣਾ, ਇਹ 2 ਦਿਨ ਥਾਣੇ ਰਹਿ ਕੇ ਆਏਗਾ ਤਾਂ ਇਸ ਨੂੰ ਪਤਾ ਲੱਗੇਗਾ। ਤੇ ਅੱਗੋਂ ਮਾਂ ਪ੍ਰੀਤ ਨੂੰ ਕਹਿੰਦੀ ਹੈ ਕਿ ਹੁਣ ਤੂੰ ਖੁਸ਼ ਹੈ ਆਪਣੇ ਘਰ ਵਾਲੇ ਨੂੰ ਥਾਣੇ ਵਿੱਚ ਫੜਾ ਕੇ? ਤਾਂ ਪ੍ਰੀਤ ਕਹਿੰਦੀ ਹੈ ਕਿ ਤੁਹਾਨੂੰ ਹੀ ਲੱਗ ਰਿਹਾ ਹੈ ਕਿ ਮੈਂ ਖੁਸ਼ ਹਾਂ, ਮੇਰੇ ਤੋਂ ਪੁੱਛੋ, ਜੇਕਰ ਮੈਂ ਇੱਦਾਂ ਨਾ ਕਰਦੀ ਤਾਂ ਉਹ ਕਦੀ ਵੀ ਬੰਦਾ ਨਹੀਂ ਬਣ ਸਕਦਾ ਸੀ। ਤੇ ਦੂਜੇ ਪਾਸੇ ਜੀਤਾ ਮੰਮੀ ਨੂੰ ਕਹਿੰਦੀ ਹੈ ਕਿ ਸਾਨੂੰ ਪਤਾ ਲੱਗਿਆ ਹੈ ਕਿ ਤੁਸੀਂ ਪ੍ਰੀਤ ਨੂੰ ਮਿਲ ਕੇ ਆਏ ਹੋ, ਕੀ ਇਹ ਗੱਲ ਸੱਚ ਹੈ? ਤਾਂ ਮੰਮੀ ਕਹਿ ਦਿੰਦੇ ਹਨ ਕਿ ਨਹੀਂ ਨਹੀਂ, ਮੈਂ ਪ੍ਰੀਤ ਨੂੰ ਨਹੀਂ ਮਿਲਣ ਆਈ ਗਈ, ਜੇ ਮੈਂ ਪ੍ਰੀਤ ਨੂੰ ਮਿਲਣ ਜਾਂਦੀ ਤਾਂ ਮੈਂ ਤੁਹਾਨੂੰ ਦੱਸ ਕੇ ਹੀ ਜਾਣਾ ਸੀ ਜਾਂ ਤੈਨੂੰ ਜਾਂ ਸੋਨੂ ਨੂੰ ਨਾਲ ਹੀ ਲੈ ਕੇ ਜਾਣਾ ਸੀ, ਪਰ ਮੈਂ ਅਜੇ ਉਸ ਨੂੰ ਮਿਲਣ ਨਹੀਂ ਗਈ, ਇਹ ਸਾਰੀਆਂ ਗੱਲਾਂ ਝੂਠ ਨੇ। ਤਾਂ ਹੁਣ ਸੰਦੀਪ ਵੀ ਮੰਮੀ ਨੂੰ ਇਹੀ ਸਮਝਾਉਂਦੀ ਹੈ ਕਿ ਜੇਕਰ ਹੁਣ ਉਸ ਨੂੰ ਜੇਲ੍ਹ ਵਿੱਚ ਭੇਜਿਆ ਹੈ ਤਾਂ ਥੋੜ੍ਹੇ ਦਿਨ ਉਹਨੂੰ ਉੱਥੇ ਰਹਿਣ ਦਿਓ। ਅੱਗੇ ਦੇਖਦੇ ਹਾਂ ਕਿ ਹੁਣ ਵਿੱਕੀ ਨੂੰ ਉੱਥੋਂ ਛੁੱਟੀ ਮਿਲਦੀ ਹੈ ਜਾਂ ਨਹੀਂ। ਸਾਡੇ ਚੈਨਲ ਨਾਲ ਬਣੇ ਰਹੋ। ਤੁਹਾਡਾ ਸਾਰਿਆਂ।